ਜਿਹੜਾ ਹੈਗਾ ਬਾਕੀ ਵਾਹਿਗੁਰੂ ਦੇ ਹੱਥ ਆ, ਬੰਦਾ ਕਰ ਕੁਛ ਨਹੀਂ ਸਕਦਾ, ਕਿਉਂਕਿ ਪਾਣੀ ਮੂਹਰੇ ਕਿਸੇ ਦਾ ਜ਼ੋਰ ਨਹੀਂ।
ਨਹੀਂ ਆਇਆ। ਠੀਕ ਹੈ ਜੀ, ਕੋਈ ਨੀ, ਆਪਾਂ ਜੋ ਬਣਦੀ ਮਦਦ ਆ ਜ਼ਰੂਰ ਕਰਾਂਗੇ ਸਰਕਾਰ ਵੱਲੋਂ ਵੀ ਤੇ ਆਪਣੇ ਵੱਲੋਂ ਵੀ।
ਅਸੀਂ ਵੀ ਕਹਿੰਦੇ ਵੱਧ ਤੋਂ ਵੱਧ ਮੁਆਵਜ਼ਾ ਕਿਸਾਨਾਂ ਦਾ ਆ ਜਾਏ, ਜਿਨ੍ਹਾਂ ਦੀ ਫਸਲ ਸਾਰਿਆਂ ਤਬਾਹ ਹੋਈ ਆ।
ਨਹੀਂ, ਅੱਜ ਲਿਖਣਗੇ ਅਸੀਂ
ਤੇ
ਜ਼ਰੂਰ ਜ਼ਰੂਰ ਕਰਦੇ ਹਾਂ ਇਹਦੇ ਉੱਤੇ
ਵੀ ਲਿਖਿਆ।
ਪਰ
ਚਾਰ
ਆਪਾਂ।
ਭਰਪਾਈ ਤੇ ਵੱਧ ਤੋਂ ਵੱਧ ਜਿੰਨੀ ਹੋ ਸਕੇ ਉਨੀ।
ਕਿ ਤਿੰਨ ਚਾਰ ਘਰ ਆ ਜਿਨ੍ਹਾਂ ਦੇ ਤੇੜਾਂ ਪੈ ਗਈਆਂ ਤੇ ਛੱਤਾਂ ਡਿੱਗ ਪਈਆਂ, ਘਰ ਡਿੱਗ ਪਏ ਤੇ
ਛੱਤਾਂ ਡਿੱਗ ਪਈਆਂ।
ਉਹ ਨੋਟ ਕਰਾ ਲਓ ਉਹਨਾਂ ਸਾਰਿਆਂ ਦਾ ਜਿਹੜਾ ਹੈਗਾ।
ਉਹਨਾਂ ਦਾ ਠੀਕ ਹੈ ਜੀ। ਹੁਣ ਬੇੜਾ ਰਾਹ 'ਚ ਲੱਗ ਗਿਆ, ਬੇੜਾ ਟਰੈਕਟਰ ਲੈ ਕੇ ਆਉਂਦੇ ਸੀ, ਹੁਣ ਸੰਗਤ ਲੈ ਕੇ ਜਾਣੀ ਕੱਟ ਲਾਉਣਾ ਖਿੱਚ ਕੇ ਧੂ
ਤੇ ਬਾਬੇ ਜੀ ਉਹਨਾਂ ਨੇ ਵੀ ਇੱਥੇ ਲੰਗਰ ਲਾਇਆ ਤੇ ਬਾਬਾ ਸੁੱਖਾ ਸਿੰਘ ਸਰਹਿੰਦ ਸਾਹਿਬ ਨੇ, ਉਹਨਾਂ ਨੇ ਵੀ ਬਹੁਤ ਸਾਡਾ ਸਹਿਯੋਗ ਦੇ ਦਿੰਦੇ, ਉਹ ਵੀ ਸਾਡੇ ਨਾਲ ਲੰਗਰ ਲਾਉਂਦੇ, ਉਹਨਾਂ ਦੇ ਚੱਲਣ ਦੇ ਨਾਲ ਉਹਨਾਂ ਦੇ ਸੇਵਾਦਾਰ ਵੀ ਆਏ ਆ ਸਾਡੇ ਨਾਲ।
ਜੀ।
ਬਾਬਾ ਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਦਿਨ ਰਾਤ ਸਾਡੇ ਨਾਲ ਆ ਕੇ ਕਰਦੇ।
ਹੂੰ। ਕੋਈ ਨਹੀਂ, ਆਪਾਂ ਤੁਹਾਡੇ ਸਾਰਿਆਂ ਦੇ ਨਾਲ ਆ ਭਰਾਵਾਂ ਦੇ, ਤੇ ਜੋ ਆਪਣੇ ਵੱਲੋਂ ਕੋਸ਼ਿਸ਼ ਕਰਾਂਗੇ, ਬਾਕੀ ਦਾ ਜਿੱਦਾਂ ਬਾਬਾ ਜੀ ਨੇ ਕਿਹਾ ਉੱਪਰ ਵਾਲੇ ਦੇ ਹੱਥ ਆ, ਆਪਣੇ
ਠੀਕ ਹੈ ਸਰ, ਬਹੁਤ ਬਹੁਤ।
ਵਾਹਿਗੁਰੂ ਦੇ ਹੱਥ।
ਵੱਲੋਂ ਬਣਦੀ ਮਦਦ ਜਿਹੜੀ ਆਪਾਂ ਜ਼ਰੂਰ ਕਰਾਂਗੇ,
ਹਾਂ, ਜੋ ਵੀ ਤੁਸੀਂ ਅਸੀਂ ਕਹਿੰਦੇ ਵੱਧ ਤੋਂ ਵੱਧ ਭਰਪਾਈ ਕਿਸਾਨਾਂ ਦੀ ਹੋ ਸਕੇ ਤੇ ਥੋੜ੍ਹਾ ਜਿਹਾ ਕਿਸਾਨ ਕਣਕ ਇੱਥੋਂ ਔਖੀ
ਜ਼ਰੂਰ ਕਰਾਂਗੇ ਮਦਦ।
ਕਿਉਂ ਜੀ 23 ਚ ਵੀ ਆ ਗਿਆ ਜੀ, 23 ਚ ਵੀ ਝੋਨੇ ਮਰ ਗਿਆ ਜੀ, ਹੁਣ ਫੇਰ ਆ ਇੱਕ ਸਾਲ ਹੀ ਹੋਇਆ ਜੀ।
ਬੀਜੀ ਹੈ, 23 'ਚ ਵੀ ਆ ਗਏ ਤੇ ਐਤਕੀ ਫੇਰ ਆ ਗਏ।